ਤਹਾਡੇ ਸਨਮੁਖ ਆਡੀਓ ਤਹਿਤ ਲੇਖਕ ਡਾਕਟਰ ਤੁग्गा ਗੁਰਪ੍ਰੀਤ ਜੀ ਦੀ ਪੋਸਤਕ ਹੈ 40 ਦਿਨ ਦਿਨ 29 ਵਾਂ ਵੇਖਣ ਤਾਂ ਅੱਖਾਂ ਜੰਮਦਿਆਂ ਸਾਰੀ ਲੱਗ ਪੈਂਦੀਆਂ ਨੇ ਪਰ ਇਹਨਾਂ ਨੂੰ ਖੋਲਦਿਆਂ ਖੋਲਦਿਆਂ ਕਈ ਵਾਰ ਉਮਰਾਂ ਬੀਤ ਜਾਂਦੀਆਂ ਜੇ ਦਿਸ਼ਾ ਗਲਤ ਹੋਵੇ ਤਾਂ ਤੇਜ਼ ਰਫਤਾਰ ਕੰਮ ਨਹੀਂ ਹੁੰਦੀ ਪੌਪ ਫੋਟਦਿਆਂ ਹੀ ਫਕੀਰ ਦਾ ਧਿਆਨ ਕੋਲ ਸੁੱਤੇ ਪਏ ਇੱਕ ਛੋਟੇ ਕੱਦ ਦੇ ਭਾਰੇ ਸਰੀਰ ਵਾਲੇ ਆਦਮੀ ਵੱਲ ਪਿਆ ਰੱਬ ਦੇ ਬੰਦਿਆ ਤੂੰ ਕਦੋਂ ਆਇਆ ਰਾਤੀ ਪਤਾ ਹੀ ਨਹੀਂ ਲੱਗਿਆ ਫਕੀਰ ਨੇ ਉਸ ਓਪਰੇ ਬੰਦੇ ਨੂੰ ਪੁੱਛਿਆ ਰਾਤੀ ਤੁਹਾਨੂੰ ਸੁੱਤਿਆਂ ਵੇਖੀ ਮੈਂ ਵੀ ਇੱਥੇ ਹੀ ਸੋ ਗਿਆ ਸੀ ਹੁਣ ਜੈਸਲ ਮੀਰ ਜਾ ਰਿਹਾ ਹਾਂ ਉਸਨੇ ਜਵਾਬ ਦਿੱਤਾ ਜੈਸਲ ਮੀਰ ਇੰਨੀ ਦੂਰ ਕਿ ਕੰਮ ਪੈ ਗਿਆ ਫਕੀਰ ਨੇ ਪੁੱਛਿਆ ਸੁਣਿਆ ਉੱਥੇ ਇੱਕ ਹਕੀਮ ਉਮਰ ਲ ਮੇਰੀ ਕਰਨ ਦੀ ਦਵਾਈ ਦਿੰਦਾ ਹੈ ਉਸ ਨੇ ਜੈਸਲ ਮੀਰ ਜਾਣ ਦਾ ਕਾਰਨ ਦੱਸਿਆ ਅੱਛਾ ਹੁਣ ਤੱਕ ਤੂੰ ਆਪਣੀ ਜ਼ਿੰਦਗੀ 'ਚ ਕਿੰਨੀ ਕੂਪਾਲ ਖੱਟੀ ਹੈ ਫਕੀਰ ਨੇ ਪੁੱਛਿਆ ਕੁਝ ਖਾਸ ਨਹੀਂ ਉਸ ਆਦਮੀ ਨੇ ਜਵਾਬ ਦਿੱਤਾ ਫਿਰ ਹੋਰ ਉਮਰ ਵਧਾ ਕੇ ਕੀ ਲੈਣਾ ਹੈ ਫਕੀਰ ਨੇ ਸਮਝਾਉਣ ਵਾਂਗ ਪੁੱਛਿਆ ਫਕੀਰ ਦੀ ਗੱਲ ਸੁਣ ਕੇ ਉਹ ਆਦਮੀ ਕੁਝ ਨਹੀਂ ਬੋਲਿਆ ਆਪਣਾ ਸਮਾਨ ਇਕੱਠਾ ਕਰਕੇ ਆਪਣੇ ਰਾਹ ਪੈ ਗਿਆ ਜੇ ਜੁਗ ਚਾਰੇ ਆਰ ਜਾ ਹੋਦ ਸੋਨੇ ਹੋਏ ਫਕੀਰ ਨੇ ਅਲਾਪਿਆ ਫਕੀਰ ਦੇ ਬੋਲਾਂ ਨਾਲ ਕੇਸਰ ਦੀ ਜਾਗ ਖੁੱਲੀ ਬੇਸ਼ਾ ਵੀ ਚੌਕਸ ਹੋ ਗਿਆ ਛੇਤੀ ਹੀ ਤਿਆਰ ਹੋ ਕੇ ਤਿੰਨਾਂ ਨੇ ਆਪਣੀ ਮੰਜ਼ਿਲ ਦਾ ਰਾਹ ਫਾੜ ਲਿਆ ਅਗੇ ਇੱਕ ਸ਼ਹਿਰ ਆਇਆ ਜਿੱਥੇ ਸਵੇਰੇ ਸਵੇਰੇ ਹੀ ਬਹੁਤ ਹਲਚਲ ਸੀ ਲੋਕ ਕਮਾਕਾਰਾਂ ਲਈ ਘਰੋਂ ਨਿਕਲ ਰਹੇ ਸਨ ਤੇ ਦੁਕਾਨਾਂ ਖੋਲ ਰਹੀਆਂ ਸਨ ਰੇੜੀਆਂ ਵਾਲੇ ਰੇੜੀਆਂ ਸਜਾ ਰਹੇ ਸਨ ਤੇ ਬੱਚੇ ਸਕੂਲ ਜਾ ਰਹੇ ਸਨ ਜਵਾਨਾ ਮੈਂ ਵੇਖ ਰਿਹਾ ਤੂੰ ਸਵੇਰ ਦਾ ਕੁਝ ਚੁੱਪਚਾਪ ਜਿਹਾ ਲੱਗਦਾ ਠੀਕ ਠਾਕ ਹੈ ਸਭ ਫਕੀਰ ਨੇ ਸੋਚੀ ਪਏ ਕੇਸਰ ਨੂੰ ਪੁੱਛਿਆ ਠੀਕ ਹਾਂ ਸਾਈ ਜੀ ਬਸ ਸੋਚ ਰਿਹਾ ਜੇ ਮੈਂ ਵੀ ਇਦਾਂ ਦੇ ਸ਼ਹਿਰ 'ਚ ਜੰਮਿਆ ਹੁੰਦਾ ਤਾਂ ਇਹਨਾਂ ਜਵਾਕਾਂ ਵਾਂਗ ਸੋਹਣੇ ਕੱਪੜੇ ਪਾ ਕੇ ਸਕੂਲ ਜਾਇਆ ਕਰਦਾ ਇੱਥੇ ਲੋਕ ਕਿੰਨੇ ਖੁਸ਼ ਲੱਗਦੇ ਨੇ ਜਿਵੇਂ ਮੇਲੇ ਆਏ ਹੋਣ ਕੇਸਰ ਨੇ ਆਲੇ-ਦੁਆਲੇ ਵੇਖਦਿਆਂ ਕਿਹਾ ਫਕੀਰ ਨੇ ਮੁਸਕਰਾ ਕੇ ਕਿਹਾ ਮੈਂ ਤੈਨੂੰ ਇੱਕ ਕਾਂ ਤੇ ਹੰਸ ਦੀ ਕਹਾਣੀ ਸੁਣਾਉਣਾ ਜੰਗਲ ਵਿੱਚ ਇੱਕ ਦਿਨ ਇੱਕ ਚਿੜੀ ਨੇ ਵੇਖਿਆ ਕਿ ਕਾਂ ਟਾਣੀ ਤੇ ਚੁੱਪਚਾਪ ਬੈਠਾ ਉਦਾਸ ਲੱਗ ਰਿਹਾ ਸੀ ਚਿੜੀ ਨੇ ਉਦਾਸੀ ਦਾ ਕਾਰਨ ਪੁੱਛਿਆ ਤਾਂ ਕਾਂ ਨੇ ਕਿਹਾ ਮੈਨੂੰ ਆਪਣਾ ਨਾਂ ਰੰਗ ਪਸੰਦ ਹੈ ਨਾਹੀਂ ਆਵਾਜ਼ ਹਾਂਸ ਕਿੰਨਾ ਸੋਹਣਾ ਪੰਛੀ ਹੈ ਕਿੰਨਾ ਚੰਗਾ ਹੁੰਦਾ ਜੇ ਮੈਂ ਹਾਂਸ ਹੁੰਦਾ ਚਲ ਆਪਾਂ ਹਾਂਸ ਕੋਲ ਚੱਲਦੇ ਹਾਂ ਚੀੜੀ ਨੇ ਕੇ ਕਾਂ ਨੂੰ ਕਿਹਾ ਦੋਵਾਂ ਨੇ ਹਾਂ ਸਕੂਲ ਜਾ ਕੇ ਕਾਂ ਵਾਲੀ ਗੱਲ ਦੱਸੀ ਹਾਂਸ ਨੇ ਕਾਂ ਵਾਲ ਵੇਖ ਕੇ ਕਿਹਾ ਕਦੇ ਮੋਰ ਨੂੰ ਪਹਿਲ ਪਾਉਂਦਿਆਂ ਵੇਖਿਆ ਮੋਰ ਦੇ ਖੰਭ ਕਿੰਨੇ ਸੋਹਣੇ ਨੇ ਲੋਕ ਮੋਰ ਦੇ ਖੰਭਾਂ ਨਾਲ ਧਾਰਮਿਕ ਗ੍ਰੰਥਾ ਨੂੰ ਚੋਰ ਕਰਦੇ ਹਨ ਕਾਸ਼ ਮੈਂ ਮੋਰ ਹੁੰਦਾ ਚੀੜੀ ਨੇ ਹਾਂਸ ਦੀ ਗੱਲ ਸੁਣ ਕੇ ਕਿ ਹਾ ਚਲੋ ਆਪਾਂ ਮੋਰ ਕੋਲ ਚਲਦੇ ਹਾਂ ਤਿੰਨਾ ਨੇ ਮੋਰ ਕੋਲ ਜਾ ਕੇ ਸਾਰੇ ਗੱਲ ਦੱਸੀ ਮੋਰ ਨੇ ਕੁਝ ਧੀਰ ਸੋਚ ਕੇ ਉਦਾਸ ਸੁਰ ਵਿੱਚ ਕਿਹਾ ਨਾ ਮੈਂ ਉੱਚਾ ਉੱਡ ਸਕਦਾ ਨਾ ਮੇਰੇ ਪੈਰ ਸੋਨੇ ਤੋਰਦਿਆਂ ਵੀ ਸ਼ਰਮ ਆਉਂਦੀ ਮੈਂ ਕਾਂ ਵਾਂਗ ਉਡਾਰੀਆਂ ਮਾਰਨਾ ਚਾਹੁੰਨਾ ਕਿੰਨਾ ਚੰਗਾ ਹੁੰਦਾ ਜੇ ਮੈਂ ਕਾਂ ਹੁੰਦਾ ਕਾਂ ਮੋਰ ਦੀ ਗੱਲ ਸੁਣ ਕੇ ਹੈਰਾਨ ਸੀ ਚਿੜੀ ਖੁਸ਼ ਸੀ ਕਿਉਂਕਿ ਉਸਦਾ ਕੰਮ ਸਮਝਾਉਣ ਦਾ ਮਕਸਦ ਪੂਰਾ ਹੋ ਗਿਆ ਸੀ ਸੋ ਜਵਾਨਾ ਪ੍ਰਮਾਤਮਾ ਨੇ ਹਰੇਕ ਨੂੰ ਕੋਈ ਨਾ ਕੋਈ ਗੁਣ ਦੇ ਕੇ ਕਿਸੇ ਨਾ ਕਿਸੇ ਮਕਸਦ ਲਈ ਦੁਨੀਆ 'ਚ ਭੇਜਿਆ ਹੈ ਗੁਣਾ ਵਿੱਚ ਹੀ ਸਹੱਪਣ ਹੈ ਤੇ ਦੂਸਰਿਆਂ ਦੇ ਕੰਮ ਆਉਣਾ ਸਾਡਾ ਮਕਸਦ ਇਸੇ ਮਕਸਦ ਵਿੱਚ ਲੁਕਿਆ ਹੈ ਖੁਸ਼ੀਆਂ ਦਾ ਖਜ਼ਾਨਾ ਕੀਨੇ ਜ਼ਿੰਦਗੀ ਦਾ ਨਾਚੋੜ ਕੇਸਰ ਨੂੰ ਸੁਣਾ ਦਿੱਤਾ ਫਕੀਰ ਦੀ ਦੂਜਿਆਂ ਦੇ ਕੰਮ ਆਉਣ ਵਾਲੀ ਗੱਲ ਸੁਣ ਕੇ ਕੇਸਰ ਨੂੰ ਆਪਣੇ ਪਿੰਡ ਦੀਆਂ ਕਈ ਰਵਾਇਤਾਂ ਪਿੱਛੇ ਗੁੱਝੇ ਭੇਦ ਸਮਝ ਆਉਣ ਲੱਗ ਗਏ ਜਦੋਂ ਪਿੰਡ ਵਿੱਚ ਕਿਸੇ ਦੀ ਮੌਤ ਹੁੰਦੀ ਸੀ ਤਾਂ ਕਿਉਂ ਬੇਬੇ ਕਈ ਕਈ ਦਿਨ ਦਾਲ ਰੋਟੀ ਘਰੋਂ ਨਾ ਕੇ ਮਾਤਮ ਵਾਲੇ ਘਰ ਦੇ ਕੇ ਆਉਂਦੀ ਸੀ ਕੀਸਨ ਨੂੰ ਹੁਣ ਸਮਝ ਆ ਰਹੀ ਸੀ ਕਿ ਸੌਣ ਵੇਲੇ ਬੇਬੇ ਸਰਵਤ ਦਾ ਭਲਾ ਕਿਉਂ ਮੰਗਦੀ ਹੁੰਦੀ ਸੀ ਅੱਜ ਕੱਲ੍ਹ ਦੁਨੀਆ ਬੜੀ ਤੇਜ਼ ਤੇਜ਼ੀ ਨਾਲ ਬਦਲ ਰਹੀ ਹੈ ਸਭ ਨੂੰ ਆਪੋ ਆਪਣੀ ਪਈ ਹੈ ਲੋਕ ਪਹਿਲਾਂ ਵਰਗੇ ਨਹੀਂ ਰਹੇ ਇਹ ਗੱਲ ਕੇਸਨ ਨੇ ਪਿੰਡ ਦੀ ਸੱਤ ਵਿੱਚ ਕਈ ਵਾਰ ਸੁਣੀ ਸੀ ਕੱਲ ਜੋ ਗਿਆ ਭਾਈ ਕੋਣ ਕਿਸੇ ਦੇ ਕੰਮ ਆਉਂਦਾ ਹੈ ਅੱਜ ਕੱਲ੍ਹ ਮਾਤ ਵਿਗੜਦੀ ਜਾ ਰਹੀ ਹੈ ਲੋਕਾਂ ਦੀ ਲੋਕ ਆਪਣੇ ਫਰਜ਼ ਭੁੱਲਦੇ ਜਾ ਰਹੇ ਨੇ ਘੁੱਪ ਹਨੇਰੀ ਰਾਤ ਦੀ ਸ਼ਾਂਤ ਚੁੱਪ ਨੂੰ ਵਿਸ਼ੇ ਦੇ ਭੌਂਕੜਨੇ ਝੰਝੋੜਿਆ ਉਸ ਦੀ ਆਵਾਜ਼ ਸੁਣ ਕੇ ਇੱਕ ਹੋਰ ਕੁੱਤੇ ਦੀ ਆਵਾਜ਼ ਵੀ ਆਈ ਇਸਰ ਵਿਸ਼ੇ ਨੂੰ ਚੁੱਪ ਕਰਾਉਣ ਲੱਗਿਆ ਤਾਂ ਫਕੀਰ ਨੇ ਰੋਕਿਆ ਭੌਂਕਦੇ ਕੁੱਤੇ ਨੂੰ ਚੁੱਪ ਨਹੀਂ ਕਰਾਈ ਤਾਂ ਕਹਿੰਦੇ ਹਨ ਕਿ ਕੁੱਤਿਆਂ ਨੂੰ ਰਾਤ ਦੇ ਹਨੇਰੇ ਵਿੱਚ ਵੀ ਦੇਖਦਾ ਹੈ ਸਭ ਆਪੋ ਆਪਣਾ ਕੰਮ ਕਰ ਰਹੇ ਨੇ ਕੇਸਰ ਦੀ ਸੋਚ ਜਿਵੇਂ ਸਰੀਰ ਤੋਂ ਬਾਹਰ ਨਿਕਲ ਕੇ ਬ੍ਰਹਿਮੰਡ ਦੇ ਵਿੱਚ ਤੈਰਨ ਲੱਗ ਪਈ ਸੀ ਉਸ ਨੂੰ ਲੱਗਿਆ ਕਿ ਰੱਬ ਦਾ पसारा ਉਸ ਦੀ ਸਮਝ ਤੋਂ ਪਰਾਂ ਹੋਰ ਵੀ ਹੈ ਅੱਖਾਂ ਤੋਂ ਦੂਰ ਸੋਚ ਤੋਂ ਅੱਗੇ ਉਸ ਨੂੰ ਫਕੀਰ ਦੀ ਅੱਜ ਦਿਨੇ ਕਹੀ ਗੱਲ ਯਾਦ ਆਈ ਕੋਈ ਵੀ ਸੱਚ ਅੰਤਿਮ ਸੱਚ ਨਹੀਂ ਹੁੰਦਾ ਫਿਰ ਬੰਦੇ ਦਾ ਆਪਣਾ ਅੰਤਿਮ ਸੱਚ ਕੀ ਹੈ ਕੇਸਰ ਸੋਚਣ ਲੱਗਾ ਧੰਨਵਾਦ 40 ਦਿਨ ਕਹਾਣੇ ਦੇ ਅਗਲੇ ਤੇ ਪਿਛਲੇ ਦਿਨਾਂ ਨੂੰ ਸੁਣਨ ਲਈ ਕਹਾਣੀ ਨਾਲ ਜੁੜੇ ਰਹੋ ਚੈਨਲ ਨੂੰ ਸਬਸਕ੍ਰਾਈਬ ਕਰੋ ਸ਼ੇਅਰ ਤੇ ਲਾਈਕ ਕਰੋ ਧੰਨਵਾਦ